ਮੈਂ ਮਾਰਚ 'ਚ ਖੇਡੂੰਗਾ ਜਾਂ ਅਪ੍ਰੈਲ 'ਚ। ਆਪਾਂ ਹੁਸ਼ਿਆਰਪੁਰ ਆਪਣੇ ਭਰਾ ਦਾ ਟੈਟੂ ਮੋੜ। ਰੋਮੀਓ ਲਾਤਾ ਗਾਣਾ। ਚਲੋ।
ਰੋਮੀਓ, ਰੋਮੀਓ।
ਹੋਰ ਠੀਕ ਠਾਕ ਸਭ? ਸਿੱਧੂ ਦਾ ਲਾਉਣੇ ਆ, ਲਾ ਦੇ। ਲਾਉਣੇ ਇਹ ਤੋਂ ਬਾਅਦ ਸਿੱਧੂ। ਲਓ ਜੀ, ਸਿੱਧੂ ਮੂਸੇ ਵਾਲੇ ਦਾ ਲਾਤਾ ਗਾਣਾ। ਸਿੱਧੂ ਮੂਸੇ ਵਾਲਾ। ਪਿੰਡ ਦੀ ਟੀਮ ਬਣਾਇਆ ਕਰਨੀ ਹੁਣ ਬੁੱਲੋਵਾਲ ਦੀ। ਹਾਲੇ ਤਾਂ ਆਪਾਂ ਤਾਂ ਖੇਡਣਾ ਨਹੀਂਗਾ। ਕਿਹੜਾ ਗਾਣਾ ਸੁਣਨਾ ਪਸੰਦ ਕਰੋਗੇ ਜੀ?
ਪਿਆਰ ਵਾਲਾ, ਰੋਮਾਂਟਿਕ, ਲੜਾਈ ਵਾਲਾ, ਦੱਸੋ ਕਿਹੜਾ ਗਾਣਾ?
ਦੱਸੋ ਕਿਹੜਾ ਗਾਣਾ ਸੁਣਨਾ?
ਲੋਕਾਂ ਦੀ ਕੀ ਹੁੰਦਾ, ਫਰਮਾਇਸ਼ ਤੇ।
ਲੋਕ ਭਰਾਵਾਂ ਦੀ ਫਰਮਾਇਸ਼ ਤੇ।
ਦਿਲ ਟੁੱਟਿਆ ਉਹ ਵੀ ਦੱਸ ਸਕਦਾ ਆ।
ਦਿਲ ਟੁੱਟੇ ਵਾਲਾ ਦੱਸ ਸਕਦਾ?
ਦੱਸ ਸਕਦਾ ਆ।
ਸਹੀ ਆ।
ਆਪਾਂ ਉਹ ਵੀ ਸ਼ੇਅਰ ਕਰ, ਉਹਦੇ ਤੇ ਵੀ ਗਾਣਾ ਕੋਈ ਨਾ ਕੋਈ ਸੋਚ ਲੈਂਦੇ।
ਕਿਹਦੇ ਤੇ? ਸੈਡ ਲਾਓ।
ਬੇਬੀ ਦੇ ਹੈਗੇ ਆ, ਦਿਲ ਟੁੱਟਿਆ ਵਾਲਾ ਇਹੀ ਆ।
ਦਿਲ ਟੁੱਟੇ ਵਾਲਾ ਲਾਓ ਬਈ।
ਦਿਲ ਸੈਡ ਲਾਈਏ ਸੌਂਗ। KS ਮੱਖਣ ਚੱਲ ਰਿਹਾ ਯਾਰ।
ਬੇਬੀ ਦੇ ਲਾ ਦੇ।
ਕਮੈਂਟਾਂ ਚੱਲ ਰਿਹਾ ਲੈਵਲ ਵਾਚ ਆਊਟ ਸਿੱਧੂ ਮੂਸੇ ਵਾਲੇ ਦਾ ਹੀ ਚੱਲ ਰਿਹਾ। ਪਰਚਾ ਹੁਣ ਕਿਹੜਾ ਲਾ ਦਈਏ? ਓਏ ਹੋਏ, ਕਿਹੜਾ ਲਾਈਏ, ਕਿਹੜਾ ਲਾਈਏ? ਗੋਗੋ ਰੁੜਕੀ ਭਾਜੀ, ਸਤਿ ਸ੍ਰੀ ਅਕਾਲ ਜੀ, ਜੇ ਤੁਹਾਡੀ ਰੀਅਲ ਆਈਡੀ ਆ ਤਾਂ। ਹੋਰ ਆਈਡੀਆਂ ਬਹੁਤ ਬਣੀਆਂ, ਮੇਰੀਆਂ ਵੀ ਬਹੁਤ ਆਈਡੀਆਂ ਬਣ ਗਈਆਂ ਆ। ਹੁਣ ਕੀ ਕਹੀਏ, ਪਿਆਰ ਕਰਦੇ ਆ, ਹੁਣ ਨਾਮ ਨਹੀਂ ਹੁੰਦੀ ਕਿਸੇ। ਲਓ ਜੀ, ਇਹਨੇ ਲੈਵਲ ਗਾਣਾ ਸੁਣਨਾ, ਲੈਵਲ ਭਾਈ ਸੁਣਿਆ ਹੀ ਚੇਂਜ ਕਰੀ ਜਾਂਦਾ, ਖੋਭੀ ਜਾਂਦਾ ਮੇਰੇ ਤੋਂ ਨਵੀਂ ਤੋਂ ਨਵੀਂ। ਉਹ ਵਰਤ ਫਾਨਾ ਮਜ਼ਾਕ ਥੋੜੀ ਆ।
ਹੈਂ?
ਨਹੀਂ, ਕਮੈਂਟ 'ਚ ਭਰਾ ਆਪਣਾ ਕੋਈ ਲਿਖਦਾ, ਪੰਡਤ ਫੜਨਾ ਮਜ਼ਾਕ ਥੋੜੀ ਆ। ਪੰਡਤ ਤਾਂ ਹੁਣ ਫੜਿਆ ਆ, ਹਲੇ ਤਾਂ ਬੰਨਿਆ ਪਿਆ ਪੰਡਤ ਨੂੰ, ਖੁੱਲੂਗਾ ਥੋੜੇ ਟਾਈਮ ਤੱਕ। ਕਿਹੜਾ ਗਾਣਾ ਲਾਈਏ ਦੱਸੋ ਹੁਣ ਫਿਰ? ਕਬੱਡੀ ਬੱਬੂ ਮਾਨ ਲਾ ਦਿੰਨੇ ਆ ਯਾਰ, ਕਿਹੜੀ ਗੱਲ ਆ। ਲਓ ਜੀ, ਤੁਹਾਡੀ ਫਰਮਾਇਸ਼ ਤੇ।
ਉਧਰਲੀ ਬਾਂਹ ਨਾਲ ਲਾ।
ਇੱਕ ਮਿੰਟ। ਓਹੋ, ਇੱਕ ਮਿੰਟ। ਰਿਕੁਐਸਟ ਨਹੀਂ ਆਉਂਦੀ, ਮੈਂ ਕਿੱਦਾਂ ਐਡ ਕਰ ਲਾਂ? ਗਾਣਾ ਬੰਦ ਹੋ ਗਿਆ ਗਾਣਾ ਸਾਡਾ। ਕਿਹੜਾ ਲਾਈਏ ਗਾਣਾ ਉਸਤਾਦ ਜੀ? ਗਾਣਾ ਹੀ ਦੱਸ ਦਿਓ ਕਿਹੜਾ ਲਾਈਏ, ਕਿਹਦਾ ਲਾ ਦਈਏ ਮੈਸੇਜ ਕਰਕੇ।
ਲੈਣੀ ਆ ਰੇਂਜ ਰੋਵਰ 2025 ਚ ਲਵਾਂਗੇ, ਨਵੇਂ ਸਾਲ, ਸਾਲ ਬਾਅਦ ਹੀ ਲੈ ਲੈਣੀ ਆ। ਸਿੱਧੂ ਸਿੱਧੂ ਹੀ ਕਹਿੰਦੇ ਆ ਯਾਰ ਸਾਰੇ, ਸਿੱਧੂ ਮੂਸੇ ਵਾਲਾ, ਸਿੱਧੂ ਮੂਸੇ ਵਾਲਾ। ਬਸ ਤੇਰਾ ਹਲੇ ਬਣ ਰਿਹਾ ਬਣ। ਬਾਈ ਮੈਂ ਤੁਹਾਡਾ ਪਲੀਜ਼ ਪਿਕ ਕਰਾਣੀ ਯਾਰ, ਕੀ ਹੈ, ਕੋਈ ਨਾ ਬਾਹਰ ਆ ਕੇ ਕਰਾਵਾਂਗੇ। ਉਹ ਬ్రో ਕਿੱਦਾਂ ਕਰ ਲਾਂ ਰਿਕੁਐਸਟ ਐਡ ਆ ਲੈ ਤੇ। ਬਾਈ ਤੂੰ ਰਿਕੁਐਸਟ ਹੀ ਨਹੀਂ ਭੇਜੀ, ਭੇਜ ਗੁੱਜਰ ਰਿਕੁਐਸਟ ਮੇਰਾ ਭਰਾ।
ਮੈਂ ਤਾਂ ਕਰਕੇ ਭੇਜਿਆ ਸੀਗਾ ਯਾਰ। ਬਸ ਚੀਜ਼ ਦੀ ਗੱਲ ਨਹੀਂ ਹੈਗੀ ਯਾਰ ਮੇਰੇ।